ਹੈਲੋ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਇਸ ਵਕਤ ਪੂਰੇ ਦੇਸ਼ ਦੇ ਅੰਦਰ ਜਿਹੜਾ ਮਾਹੌਲ ਹੈਗਾ, ਉਸ ਮਾਹੌਲ ਨੂੰ ਕ੍ਰੀਏਟ ਕਰਨ ਦੇ ਪਿੱਛੇ, ਉਸ ਮਾਹੌਲ ਨੂੰ ਪੈਦਾ ਕਰਨ ਦੇ ਪਿੱਛੇ ਕਿਹਦਾ ਹੱਥ ਹੈ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਕੁਝ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਬਟ ਕੁਝ ਲੋਕ ਉਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਆਪਣੇ ਦੇਸ਼ ਦੀ ਸ਼ਾਂਤੀ ਜਿਹੜੀ ਹੈਗੀ, ਉਹਨੂੰ ਆਪ ਹੀ ਭੰਗ ਕਰਨ ਦੇ ਵਿੱਚ ਲੱਗੇ ਹੋਏ ਨੇ। ਕਿਸ ਚੀਜ਼ ਬਾਰੇ ਗੱਲ ਹੋ ਰਹੀ ਹੈ, ਉਹ ਸਾਰੇ ਤੁਸੀਂ ਜਾਣਦੇ ਹੀ ਹੋ। ਇਸ ਵਕਤ ਆਪਣੇ ਦੇਸ਼ ਦੇ ਵਿੱਚ ਜਿਹੜੀ ਵਾਰ ਚੱਲਦੀ ਪਈ ਆ ਪਾਕਿਸਤਾਨ ਦੇ ਖਿਲਾਫ, ਤੇ ਉਹ ਜਿਹੜੀ ਵਾਰ ਚੱਲ ਰਹੀ ਹੈ, ਐਕਚੁਅਲ ਦੇ ਵਿੱਚ ਉਹ ਵਾਰ ਨਹੀਂ ਹੈਗੀ, ਉਹ ਐਕਚੁਅਲ ਦੇ ਵਿੱਚ ਆਪਰੇਸ਼ਨ ਆ। ਵਾਰ ਤੇ ਆਪਰੇਸ਼ਨ ਦੋਨਾਂ ਦੇ ਵਿੱਚ ਆਪਾਂ ਨੂੰ ਡਿਫਰੈਂਸ ਸਮਝਣਾ ਪਵੇਗਾ। ਹਲੇ ਵਾਰ ਲੱਗੀ ਨਹੀਂ। ਜਦੋਂ ਵਾਰ ਲੱਗੇਗੀ, ਉਹ ਕੁਝ ਹੋਰ ਹੀ ਮਸਲਾ ਹੋ ਜਾਏਗਾ, ਬਟ ਹਲੇ ਵਾਰ ਨਹੀਂ ਲੱਗਣੀ। ਹਲੇ ਜਸਟ ਆਪਰੇਸ਼ਨ ਚੱਲ ਰਹੇ ਹੈ, ਆਪਣੇ ਆਰਮੀ ਦੇ ਆਪਰੇਸ਼ਨ ਚੱਲ ਰਹੇ ਆ। ਆਪਣੀ ਜਿਹੜੀ ਡਿਫੈਂਸ ਮਿਨਿਸਟਰੀ ਹੈਗੀ ਆ, ਉਹ ਆਪਣੇ ਦਿਮਾਗ ਨਾਲ ਕੰਮ ਲੈ ਰਹੀ ਆ, ਦਿਮਾਗ ਵਰਤ ਰਹੀ ਹੈ। ਇਹ ਨਹੀਂ ਹੈਗਾ ਕਿ ਜੋ ਮੂੰਹ ਦੇ ਵਿੱਚ ਆਇਆ ਉਹ ਬੋਲਤਾ, ਬਟ ਕੁਝ ਲੋਕ ਜਿਹੜੇ ਹੈਗੇ ਨੇ, ਜੋ ਮੂੰਹ ਦੇ ਵਿੱਚ ਆਇਆ ਉਹ ਬੋਲ ਰਹੇ ਆ ਤੇ ਜਨਤਾ ਨੂੰ, ਪਬਲਿਕ ਨੂੰ ਪੈਨਿਕ ਕ੍ਰੀਏਟ ਕਰ ਰਹੇ ਨੇ। ਮੈਂ ਗੱਲ ਕਰ ਰਿਹਾ ਅੱਜ ਗੋਦੀ ਮੀਡੀਆ ਦੀ। ਜੀ ਹਾਂ ਦੋਸਤੋ, ਗੋਦੀ ਮੀਡੀਆ ਦੀ। ਗੋਦੀ ਮੀਡੀਆ ਬਾਰੇ ਤੁਹਾਨੂੰ ਵੈਸੇ ਪਹਿਲਾਂ ਹੀ ਪਤਾ ਹੈਗਾ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਤੱਕ ਜਿਹੜਾ ਗੋਦੀ ਮੀਡੀਆ ਹੈਗਾ, ਉਹ ਹਿੰਦੂ ਮੁਸਲਮਾਨ ਕਰ ਕਰਕੇ ਹਿੰਦੂਆਂ ਤੇ ਸਿੱਖਾਂ ਦੇ ਵਿੱਚ, ਮੁਸਲਮਾਨਾਂ ਦੇ ਵਿੱਚ, ਭਾਈਚਾਰੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਿਹਾ ਦੋ ਹਜ਼ਾਰ ਚੌਦਾਂ ਤੋਂ ਬਾਅਦ। ਤਾਂ ਹੀ ਇਹਨੂੰ ਗੋਦੀ ਮੀਡੀਆ ਦਾ ਨਾਂ ਦਿੱਤਾ ਗਿਆ ਹੈ ਕਿ ਇਹ ਸਰਕਾਰ ਦੀ ਗੋਦ ਦੇ ਵਿੱਚ ਬਹਿ ਕੇ ਸਰਕਾਰ ਦੇ ਲਈ ਕੰਮ ਕਰ ਰਿਹਾ, ਸਰਕਾਰ ਦੇ ਹਿੱਤਾਂ ਲਈ ਕੰਮ ਕਰ ਰਿਹਾ। ਆਮ ਜਨਤਾ ਦੇ, ਆਮ ਲੋਕਾਂ ਦੇ ਹਿੱਤਾਂ ਲਈ ਇਹ ਕੰਮ ਨਹੀਂ ਕਰ ਰਿਹਾ ਗੋਦੀ ਮੀਡੀਆ। ਇਸ ਕਰਕੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੇਸ਼ ਦੀ ਜ਼ਿਆਦਾਤਰ ਜਨਤਾ ਨੇ ਇਹ ਗੋਦੀ ਮੀਡੀਆ ਨੂੰ ਦੇਖਣਾ ਬੰਦ ਕਰਤਾ ਤੇ ਇਹਨਾਂ ਨੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਹਿੰਦੂ ਮੁਸਲਮਾਨ ਕਰ ਕਰਕੇ ਜਿਹੜੀ ਏਕਤਾ ਹੈਗੀ ਆ, ਭਾਈਚਾਰਾ ਹੈਗੀ ਆ, ਉਹਦੇ ਵਿੱਚ ਵੰਡ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਤੇ ਉਸ ਤੋਂ ਬਾਅਦ ਪਿੱਛੇ ਤੁਸੀਂ ਦੇਖ ਸਕਦੇ ਹੋ, ਜਦੋਂ ਪਹਿਲਗਾਮ ਦਾ ਹਮਲਾ ਹੋਇਆ ਸੀਗਾ, ਉਹਦੇ ਵਿੱਚ ਵੀ ਇਹਨਾਂ ਨੇ ਆਪਣੀ ਟੀਆਰਪੀ ਬਟੋਰਨ ਲਈ ਕੀ ਕੁਛ ਨਹੀਂ ਕੀਤਾ। ਨਵੇਂ-ਨਵੇਂ ਵੀਡੀਓਜ਼ ਆਪਣੇ ਵੱਲੋਂ ਕ੍ਰੀਏਟ ਕਰਕੇ, ਆਪਣੇ ਜਿਹੜੇ ਪੱਤਰਕਾਰ ਹੈਗੇ ਨੇ ਉਹਨਾਂ ਨੂੰ ਉੱਥੇ ਭੇਜ ਕੇ ਇਦਾਂ ਦੇ ਹਾਲਾਤ ਕ੍ਰੀਏਟ ਕੀਤੇ ਆ। ਸਿਰਫ ਇਹਨਾਂ ਨੇ ਹਿੰਦੂ ਮੁਸਲਮਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਜਿਹੜੀ ਸਿਚੁਏਸ਼ਨ ਸੀਗੀ, ਉਹਨੂੰ ਹੈਂਡਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਉਹਨੂੰ ਸਾਂਭਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਤੁਸੀਂ ਦੇਖ ਹੀ ਸਕਦੇ ਹੋ, ਟੀਆਰਪੀ ਵਾਸਤੇ, ਆਪਣੇ ਚੈਨਲ ਨੂੰ ਉੱਪਰ ਲੈ ਕੇ ਜਾਣ ਵਾਸਤੇ, ਤਾਂ ਕਿ ਆਪਣਾ ਚੈਨਲ ਉੱਪਰਲੇ ਲੈਵਲ ਤੱਕ ਆਵੇ, ਸਿਰਫ ਟੀਆਰਪੀ ਵਾਸਤੇ ਕੰਮ ਕੀਤਾ ਇਹਨਾਂ ਨੇ। ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਚਾਹੇ ਮੁਸਲਿਮ ਭਾਈਚਾਰਾ, ਇਹ ਅਖੰਡਤਾ ਤੇ ਵਾਸਤੇ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਉਹ ਤੁਸੀਂ ਦੇਖ ਹੀ ਰਹੇ ਹੋ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਬਟ ਅੱਜ ਜਦੋਂ ਵਾਰ ਲੱਗ ਚੁੱਕੀ ਆ ਇਹਨਾਂ ਦੀ ਨਿਗਾਹ ਦੇ ਵਿੱਚ, ਐਕਚੁਅਲ ਦੇ ਵਿੱਚ ਵਾਰ ਨਹੀਂ ਹੈਗੀ, ਇਹ ਆਰਮੀ ਦੇ ਕੁਝ ਆਪਰੇਸ਼ਨਸ ਚੱਲ ਰਹੇ ਨੇ ਜਿਹੜੇ ਕਿ ਅੱਤਵਾਦੀ ਜਿਹੜੇ ਹੈਗੇ ਨੇ ਉਹਨਾਂ ਦੇ ਕੁਝ ਠਿਕਾਣਿਆਂ ਤੇ ਇਹ ਹਮਲਾ ਹੋ ਰਿਹਾ ਵਾ। ਤੇ ਉਹ ਜਿਹੜੀ ਕਾਰਵਾਈ ਕਰ ਰਹੀ ਹੈ ਆਪਣੀ ਆਰਮੀ ਕਰ ਰਹੀ ਹੈ, ਉਹਨੇ ਕਰਨਾ ਹੀ ਆ, ਇਹਨਾਂ ਤੋਂ ਪੁੱਛ ਕੇ ਨਹੀਂ ਕਰਨਾ। ਬਟ ਇਹ ਆਪਣੇ ਵੱਲੋਂ ਹੀ ਕੁਛ ਨਾ ਕੁਛ ਘਟਨਾਵਾਂ ਬਣਾ ਕੇ ਕਦੇ ਕਰਾਚੀ ਦੇ ਵਿੱਚ ਕਬਜ਼ਾ ਕਰ ਲਿਆ, ਕਦੇ ਇਸਲਾਮਾਬਾਦ ਦੇ ਵਿੱਚ ਕਬਜ਼ਾ ਕਰ ਲਿਆ, ਆਪਣੇ ਵੱਲੋਂ ਨਵੇਂ-ਨਵੇਂ ਇਹ ਮਤਲਬ ਮੁੱਦੇ ਤਿਆਰ ਕਰ ਰਹੇ ਨੇ, ਨਵੇਂ-ਨਵੇਂ ਇਹਨਾਂ ਦੇ ਜਿਹੜੇ ਤਿਆਰ ਹੋ ਰਹੇ ਨੇ ਮੁੱਦੇ, ਤੇ ਉਹਨਾਂ ਦੇ ਉੱਪਰ ਲੋਕੀ ਵਿਸ਼ਵਾਸ ਵੀ ਕਰ ਰਹੇ ਨੇ। ਜਦ ਕਿ ਜਿਹੜੀ ਆਪਣੀ ਡਿਫੈਂਸ ਮਿਨਿਸਟਰੀ ਹੈਗੀ ਆ, ਉਹ ਆ ਕੇ ਆਪ ਡਿਕਲੇਅਰ ਕਰ ਰਹੀ ਹੈ ਕਿ ਜੋ ਕੁਝ ਚੱਲਦਾ ਪਿਆ ਇਸ ਮੀਡੀਆ ਦੇ ਵਿੱਚ, ਗੋਦੀ ਮੀਡੀਆ ਦੇ ਵਿੱਚ, ਉਹ ਸਾਰਾ ਕੁਝ ਝੂਠ ਆ, ਅਫਵਾਹ ਹੈਗੀ ਆ। ਤੇ ਖੁਦ ਆਪਣੀ ਜਿਹੜੀ ਗਵਰਨਮੈਂਟ ਹੈਗੀ ਆ, ਉਹ ਵੀ ਆ ਕੇ ਕਲੀਅਰ ਕਰ ਰਹੀ ਆ ਤੇ ਕਲੈਰੀਫਿਕੇਸ਼ਨ ਦੇ ਰਹੀ ਹੈ ਕਿ ਜੋ ਕੁਝ ਇਹ ਗੋਦੀ ਮੀਡੀਆ ਦਿਖਾ ਰਿਹਾ ਉਹ ਬਹੁਤ ਹੀ ਸਰਾਸਰ ਝੂਠ ਹੈਗਾ ਤੇ ਲੋਕਾਂ ਨੂੰ ਪੈਨਿਕ ਕ੍ਰੀਏਟ ਕਰ ਰਿਹਾ। ਠੀਕ ਹੈ, ਪਹਿਲੀ ਵਾਰੀ, ਕਿਉਂਕਿ ਮੈਂ ਅੱਜ ਵੀ ਕਹਿ ਰਿਹਾ ਕਿ ਗੋਦੀ ਮੀਡੀਆ ਮੀਨ ਟੂ ਸੇ ਸਰਕਾਰ ਦੀ ਸ਼ਹਿ ਤੇ ਕੰਮ ਕਰਨ ਵਾਲਾ, ਅੱਜ ਸਰਕਾਰ ਨੂੰ ਵੀ ਮਜਬੂਰਨ ਆ ਕੇ ਕਹਿਣਾ ਪੈ ਰਿਹਾ ਕਿ ਜਿਹੜੀ ਸਿਚੁਏਸ਼ਨ ਹੈਗੀ ਪੈਨਿਕ ਹੋ ਰਹੀ ਹੈ, ਠੀਕ ਹੈ, ਲੋਕਾਂ ਦੇ ਵਿੱਚ, ਇਸ ਕਰਕੇ ਸਰਕਾਰ ਨੂੰ ਆ ਕੇ ਇਹ ਕਹਿਣਾ ਪੈ ਰਿਹਾ ਕਿ ਨਹੀਂ ਜੀ, ਐਦਾਂ ਕੁਝ ਨਹੀਂ ਹੈਗਾ, ਜੋ ਵੀ ਇਹ ਦਿਖਾ ਰਹੇ ਨੇ ਸਾਰਾ ਕੁਝ ਝੂਠ ਆ, ਇਹਨਾਂ ਦੀ ਅਫਵਾਹ ਤੇ ਵਿਸ਼ਵਾਸ ਨਾ ਕੀਤਾ ਜਾਵੇ। ਬਟ ਮੋਸਟਲੀ ਲੋਕ, ਅਸੀਂ ਜੇ ਗੱਲ ਕਰੀਏ ਆਪਣੇ ਪੰਜਾਬ ਦੀ, ਪੰਜਾਬ ਦੇ ਲੁਧਿਆਣੇ ਸ਼ਹਿਰ ਦੀ, ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕ ਰਾਸ਼ਨ ਭਰ ਭਰ ਕੇ ਘਰਾਂ ਨੂੰ ਲੈ ਕੇ ਜਾ ਰਹੇ ਨੇ। ਹਫਤੇ ਦਾ ਨਹੀਂ, ਦਸ ਦਿਨਾਂ ਦਾ ਨਹੀਂ, ਮਹੀਨੇ ਦਾ ਨਹੀਂ, ਛੇ ਛੇ ਮਹੀਨੇ ਦਾ ਰਾਸ਼ਨ ਲੋਕੀ ਆਪਣੀ ਗੱਡੀਆਂ ਦੇ ਵਿੱਚ ਭਰ ਭਰ ਕੇ ਘਰਾਂ ਨੂੰ ਲੈ ਕੇ ਜਾ ਰਹੇ ਨੇ, ਸਟੋਰ ਕਰਨ ਤੇ ਲੱਗੇ ਹੋਏ ਆ। ਤੇ ਪੈਟਰੋਲ ਪੰਪਾਂ ਤੇ ਤੁਸੀਂ ਦੇਖੋਗੇ ਕਿ ਕਿੰਨਾ ਰਸ਼ ਲੱਗਿਆ ਹੋਇਆ, ਲੋਕੀ ਮਤਲਬ ਕੈਨੀਆਂ ਲੈ ਕੇ ਆ ਰਹੇ ਕਿ ਪੈਟਰੋਲ ਨਹੀਂ ਮਿਲੇਗਾ। ਬਟ ਐਕਚੁਅਲ ਦੇ ਵਿੱਚ ਐਦਾਂ ਦੀ ਕੋਈ ਸਿਚੁਏਸ਼ਨ ਨਹੀਂ ਹੈਗੀ ਜਿੱਦਾਂ ਦੇ ਹਾਲਾਤ ਬਣਾਏ ਜਾ ਰਹੇ। ਲੋਕਾਂ ਦੇ ਵਿੱਚ ਜਿਹੜਾ ਪੈਨਿਕ ਕ੍ਰੀਏਟ ਕੀਤਾ, ਇਹਦੇ ਪਿੱਛੇ ਮੇਨਲੀ ਜਿਹੜਾ ਕਾਰਨ ਹੈਗਾ ਉਹ ਗੋਦੀ ਮੀਡੀਆ ਦਾ ਹੈਗਾ। ਤੇ ਗੋਦੀ ਮੀਡੀਆ ਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਕਰਤੂਤ ਕਰਦੇ ਹੋਏ ਕਿ ਜਿਹੜੀ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈ ਨਾ, ਉਹਦੇ ਵਿੱਚ ਸਭ ਤੋਂ ਵੱਡਾ, ਹੁਣ ਆਪਾਂ ਕਹਿੰਦੇ ਨੇ ਕਿ ਚੌਥਾ ਜਿਹੜਾ ਥੰਮ ਹੈਗਾ ਉਹ ਮੀਡੀਆ ਹੁੰਦਾ ਹੈ, ਚੌਥਾ ਜਿਹੜਾ ਥੰਮ ਆ ਉਹ ਪੱਤਰਕਾਰਿਤਾ ਹੁੰਦੀ ਆ। ਤੇ ਇਸ ਸਿਚੁਏਸ਼ਨ ਦੇ ਵਿੱਚ ਇਸ ਥੰਮ ਨੇ ਸਾਥ ਦੇਣਾ ਚਾਹੀਦਾ ਸੀ ਲੋਕਾਂ ਦਾ, ਲੋਕਾਂ ਨੂੰ ਹੌਸਲਾ ਦੇਣਾ ਚਾਹੀਦਾ ਸੀ, ਬਟ ਇਹ ਜਿਹੜਾ ਥੰਮ ਆ ਹੁਣ ਡਿੱਗਣ ਦੀ ਕਗਾਰ ਤੇ ਆਇਆ ਹੋਇਆ, ਇਹੋ ਜਿਹਾ ਮਾਹੌਲ ਕ੍ਰੀਏਟ ਕਰਕੇ, ਇੱਦਾਂ ਦਾ ਜਿਹੜਾ ਪੈਨਿਕ ਮਾਹੌਲ ਕ੍ਰੀਏਟ ਕਰਕੇ। ਸੋ ਦੋਸਤੋ, ਵੀਰੋ, ਭੈਣੋ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਆਪਣੀ ਡਿਫੈਂਸ ਮਿਨਿਸਟਰੀ ਕਹਿ ਰਹੀ ਆ ਉਹਦੀ ਗੱਲਾਂ ਤੇ ਵਿਸ਼ਵਾਸ ਕੀਤਾ ਜਾਵੇ, ਜੋ ਉਹ ਆਪਣੀ ਸਾਈਟ ਤੇ ਦੱਸ ਰਹੇ ਆ, ਜੋ ਉਹ ਦੱਸ ਰਹੇ ਨੇ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕੀਤਾ ਜਾਵੇ। ਜੋ ਵੀ ਆ ਗੋਦੀ ਮੀਡੀਆ ਤੁਹਾਨੂੰ ਦੱਸ ਰਿਹਾ ਉਹਨਾਂ ਦੀਆਂ ਗੱਲਾਂ ਤੇ ਬਿਲਕੁਲ ਵੀ ਵਿਸ਼ਵਾਸ ਨਾ ਕੀਤਾ ਜਾਵੇ। ਮੈਂ ਆਪਣੇ ਵੱਲੋਂ ਰੈਕਮੈਂਡ ਤੁਹਾਨੂੰ ਕਰਨਾ ਚਾਹਾਂਗਾ, ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਰੀਅਲ ਨਿਊਜ਼ ਦੇਖਣਾ ਚਾਹੁੰਦੇ ਹੋ, ਰਿਐਲਿਟੀ ਦੇਖਣਾ ਚਾਹੁੰਦੇ ਹੋ, ਮੈਂ ਤੁਹਾਨੂੰ ਰੈਕਮੈਂਡ ਕਰਨਾ ਚਾਹਾਂਗਾ ਤੁਸੀਂ ਰਵੀਸ਼ ਕੁਮਾਰ ਜੀ ਨੂੰ ਦੇਖੋ, ਤੁਸੀਂ ਅਭਿਸਾਰ ਸ਼ਰਮਾ ਜੀ ਨੂੰ ਦੇਖੋ ਤੇ ਤੁਸੀਂ ਸੁਭਾਂਕਰ ਮਿਸ਼ਰਾ ਜੀ ਨੂੰ ਦੇਖੋ।
ਜਿਹੜੇ ਕਿ ਸੱਚ ਦਿਖਾ ਰਹੇ ਨੇ, ਜਿਹੜੇ ਕਿ ਝੂਠ ਨਹੀਂ ਦਿਖਾ ਰਹੇ, ਜੋ ਐਕਚੁਅਲ ਦੇ ਵਿੱਚ ਗਰਾਊਂਡ ਲੈਵਲ ਤੇ ਹੋ ਰਿਹਾ ਉਹ ਚੀਜ਼ ਦਿਖਾ ਰਹੇ ਆ। ਪਹਿਲਾਂ ਇਹਨਾਂ ਨੇ ਕਿਹਾ ਸੀਗਾ ਜੀ ਅਸੀਂ ਪਾਣੀ ਬੰਦ ਕਰਤਾ। ਕਿੱਥੋਂ ਪਾਣੀ ਬੰਦ ਕਰ ਲਓਗੇ ਤੁਸੀਂ? ਪਾਣੀ ਬੰਦ ਕਰਨਾ ਕੋਈ ਖੇਡ ਹੈਗੀ ਆ? ਤੁਸੀਂ ਆਪਣੀ ਛੱਤ ਤੇ ਜਾ ਕੇ ਟੂਟੀ ਬੰਦ ਕਰ ਦੋਗੇ? ਆਪਣੀ ਜਿਹੜੀ ਟੈਂਕੀ ਹੈਗੀ ਉਹਦੀ ਟੂਟੀ ਬੰਦ ਕਰ ਦੋਗੇ? ਸੋ ਇਹੋ ਜਿਹੀ ਵਾਹਿਯਾਤ ਗੱਲਾਂ ਕਰ ਕਰਕੇ ਇਹ ਆਪਣਾ ਟੀਆਰਪੀ ਵਧਾ ਰਹੇ ਨੇ। ਸੋ ਇਹਨਾਂ ਨੇ ਆਪਣੀ ਟੀਆਰਪੀ ਵਧਾਉਂਦੇ ਰਹਿਣੀ ਹੈ, ਇਹਨਾਂ ਨੂੰ ਅਕਲ ਕਦੇ ਆ ਨਹੀਂ ਸਕਦੀ ਗੋਦੀ ਮੀਡੀਆ ਨੂੰ। ਬਟ ਤੁਸੀਂ ਪੈਨਿਕ ਨਹੀਂ ਹੋਣਾ। ਤੁਸੀਂ ਜੋ ਵੀ ਮਤਲਬ ਰਾਸ਼ਨ ਵਗੈਰਾ ਇਕੱਠਾ ਕਰ ਰਹੇ ਹੋ, ਉਹਦਾ ਜਿਹੜਾ ਲੋਡ ਹੈਗਾ ਉਹ ਘਟਾ ਦਿਓ। ਸਿਰਫ ਆਪਣੇ ਖਾਣ ਜੋਗਾ ਜਿੰਨਾ ਵੀ ਹੈਗਾ, ਜਿੱਦਾਂ ਨਾਰਮਲ ਲਾਈਫ ਪਹਿਲਾਂ ਚੱਲਦੀ ਪਈ ਸੀਗੀ, ਉੱਦਾਂ ਦੀ ਲਾਈਫ ਦੇ ਵਿੱਚ ਤੁਸੀਂ ਆਓ। ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਹਰਾਸ ਨਹੀਂ ਹੋਣਾ, ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਪੈਨਿਕ ਨਹੀਂ ਕ੍ਰੀਏਟ ਕਰਨਾ, ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਹੌਸਲਾ ਨਹੀਂ ਛੱਡਣਾ। ਜਿੱਦਾਂ ਦਾ ਆਪਣਾ ਇੰਡੀਆ ਪਹਿਲਾਂ ਚੱਲਦਾ ਪਿਆ ਸੀਗਾ, ਹੁਣ ਵੀ ਉੱਦਾਂ ਹੀ ਚੱਲ ਰਿਹਾ, ਅੱਗੇ ਵੀ ਉੱਦਾਂ ਹੀ ਚੱਲੇਗਾ। ਆਰਮੀ ਤੇ ਆਪਾਂ ਨੂੰ ਪੂਰਾ ਭਰੋਸਾ ਹੈਗਾ ਕਿ ਆਪਣੀ ਆਰਮੀ ਸਹੀ ਤਰੀਕੇ ਨਾਲ ਕੰਮ ਕਰੇਗੀ, ਕਿਉਂਕਿ ਆਰਮੀ ਤੇ ਸਾਡੇ ਜਿਹੜੇ ਗਵਰਨਮੈਂਟ ਹੈਗੀ ਇੰਨੀ ਬੇਵਕੂਫ ਨਹੀਂ ਹੈਗੀ ਕਿ ਡਾਇਰੈਕਟ ਉਹ ਵਾਰ ਕਰਨਗੇ। ਹਲੇ ਉਹ ਚੇਤਾਵਨੀ ਦੇ ਰਹੇ ਨੇ, ਹਲੇ ਆਪਰੇਸ਼ਨ ਜਾਰੀ ਰੱਖਿਆ ਹੋਇਆ ਉਹਨਾਂ ਨੇ, ਤੇ ਜੇ ਆਪਰੇਸ਼ਨ ਤੋਂ ਅੱਗੇ ਦਾ ਕੰਮ ਜੇ ਹੋਇਆ, ਉਹ ਸਾਨੂੰ ਦੱਸਣਗੇ, ਉਹ ਆਪਣੀ ਸਾਈਟ ਤੇ ਆ ਕੇ ਦੱਸਣਗੇ, ਆਪਣੇ ਟਵਿੱਟਰ ਹੈਂਡਲ ਤੇ ਦੱਸਣਗੇ, ਸਾਨੂੰ ਆਪ ਦੱਸਣਗੇ। ਸੋ ਤੁਸੀਂ ਆਪਣੀ ਆਰਮੀ ਤੇ ਵਿਸ਼ਵਾਸ ਰੱਖਣਾ ਆ, ਆਪਣੀ ਗਵਰਨਮੈਂਟ ਤੇ ਵਿਸ਼ਵਾਸ ਰੱਖਣਾ ਆ। ਇਹਨਾਂ ਜਿਹੜੇ ਗੋਦੀ ਮੀਡੀਆ ਦੇ ਜਿਹੜੇ ਚਮਚੇ ਹੈਗੇ ਆ, ਇਹਨਾਂ ਦੇ ਕਿਸੇ ਵੀ ਗੱਲ ਤੇ ਵਿਸ਼ਵਾਸ ਨਹੀਂ ਕਰਨਾ। ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਡੇ ਮਾਈਂਡ ਦੇ ਵਿੱਚ ਜਿਹੜਾ ਡਾਊਟ ਹੈਗਾ ਵਾ ਉਹ ਕਲੀਅਰ ਹੋ ਗਿਆ ਹੋਊਗਾ। ਜੇ ਫਿਰ ਵੀ ਕਲੀਅਰ ਨਹੀਂ ਹੁੰਦਾ, ਮੈਂ ਤੁਹਾਨੂੰ ਦੱਸਿਆ ਕਿ ਕਿਹੜੇ ਚੈਨਲ ਤੁਸੀਂ ਦੇਖ ਸਕਦੇ ਹੋ। ਸੋ ਅੱਜ ਲਈ ਇੰਨਾ ਹੀ, ਵੇਖਦੇ ਰਹੋ New Punjab ਮੀਡੀਆ। ਧੰਨਵਾਦ।